ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਲਾਲਾਬਾਦ ਦੇ ਪਿੰਡ ਕੰਨਲਾਂ ਵਾਲੇ ਝੁੱਗੇ ਵਿਖੇ ਪਿੰਡ ਦੀ ਪੰਚਾਇਤ ਵੱਲੋਂ ਨਸ਼ੇ ਦੇ ਖਾਤਮੇ ਲਈ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੂੰ ਪਿੰਡ ਵਿੱਚ ਬੁਲਾ ਕੇ ਨਸ਼ਾ ਖਤਮ ਕਰਨ ਲਈ ਪੁਲਿਸ ਦਾ ਸਹਿਯੋਗ ਕਰਨ ਦੀ ਗੱਲ ਆਖੀ। ਜਾਣਕਾਰੀ ਮੁਤਾਬਕ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਜਾਂ ਜੂਏ ਸੱਟੇ ਦਾ ਕੰਮ ਕਰਦਾ ਹੈ ਤਾਂ ਉਹ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਮੌਕੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਾਰੀ ਦਿਹਾੜੀ ਮਿਹਨਤ ਕਰਦਾ, ਇੱਟਾਂ ਢੋਂਦਾ, ਮਿੱਟੀ ਢੋਂਦਾ, ਦਿਹਾੜੀ ਮਿਲਦੀ ਪੰਜ ਸੌ ਰੁਪਈਆ। ਇੱਕ ਬੰਦਾ ਚਿੱਟੇ ਦੀਆਂ ਦੋ ਪੁੜੀਆਂ ਵੇਚਦਾ ਤੇ ਕਮਾਈ ਕਿੰਨੀ ਹੁੰਦੀ ਆ? ਦੋ ਹਜ਼ਾਰ, ਪੱਚੀ ਸੌ। ਹੁਣ ਚੰਗੀ ਤਾਂ ਉਹੀ ਲੱਗੂਗੀ ਨਾ ਜਿਹਨੇ ਸਾਰੀ ਦਿਹਾੜੀ ਇੱਟਾਂ ਢੋਈਆਂ, ਮਿੱਟੀ ਢੋਈ, ਸਾਰੀ ਦਿਹਾੜੀ ਸਰੀਰ ਖਪਾਇਆ ਤੇ ਮਿਲਿਆ ਕੀ? ਪੰਜ ਸੌ ਰੁਪਈਆ। ਇੱਕ ਬੰਦੇ ਨੇ ਚਿੱਟੇ ਕੱਪੜੇ ਪਾਏ ਆ, ਥੱਲੇ ਮੋਟਰਸਾਈਕਲ ਆ, ਦੋ ਪੁੜੀਆਂ ਫੜਾਈਆਂ, ਪੱਚੀ ਸੌ ਬਣਾ ਲਿਆ। ਚੰਗੀ ਕਮਾਈ ਤਾਂ ਆਹੀ ਹੈ ਨਾ। ਪਰ ਨਹੀਂ, ਦੇਖੋ, ਕਿਸੇ ਦੇ ਬੱਚੇ ਮਾਰ ਕੇ ਆਪਦੇ ਬੱਚੇ ਪਾਲਣਾ ਤੁਹਾਨੂੰ ਇਹ ਚੰਗਾ ਲੱਗੂਗਾ? ਕਿਸੇ ਦੇ ਬੱਚੇ ਮਾਰ ਕੇ ਆਪਦੇ ਬੱਚੇ ਨਾ ਪਾਲੋ। ਉਹਨੂੰ ਕਹੇ ਭਾਈ ਮਿਹਨਤ ਕਰ, ਸਰਕਾਰ ਨੇ ਬੜੀਆਂ ਸਹੂਲਤਾਂ ਦਿੱਤੀਆਂ ਨੇ, ਬੜਾ ਕੁਝ ਚਲਾਇਆ ਹੋਇਆ, ਆਟਾ ਦਾਲ ਸਕੀਮ, ਹਰੇਕ ਸਹੂਲਤ, ਬਿਜਲੀ ਪਾਣੀ ਫ੍ਰੀ, ਸਾਰਾ ਕੁਝ ਫ੍ਰੀ ਹੈ ਸਾਨੂੰ। ਸੋ ਦੇਖੋ, ਨਸ਼ਾ ਵੇਚ ਕੇ ਕਮਾਈ ਕਰਨ ਨਾਲੋਂ ਚੰਗਾ ਹੈ ਤੁਸੀਂ ਮਿਹਨਤ ਮਜ਼ਦੂਰੀ ਦਾ ਸੌ ਰੁਪਈਆ ਵੀ ਘਰ ਲੈ ਆਉਂਗੇ ਨਾ, ਸੁੱਖ ਦੀ ਨੀਂਦ ਸੌਂਗੇ ਔਰ ਸੁੱਖ ਦੀ ਨੀਂਦ ਤੋਂ ਵਧੀਆ ਉੱਠੋਗੇ। ਔਰ ਜਿਹੜਾ ਵੇਚਣ ਵਾਲਾ ਹੈ, ਉਹਨੂੰ ਚੌਵੀ ਘੰਟੇ ਸਾਡਾ ਡਰ ਹੁੰਦਾ, ਪੁਲਿਸ ਹੁਣ ਵੀ ਆਈ, ਹੁਣ ਵੀ ਆਈ, ਹੁਣ ਵੀ ਫੜ ਕੇ ਲਿਜਾਣਗੇ।
ਅੱਜ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਤੁਸੀਂ ਜਲਾਲਾਬਾਦ ਦੇ ਪਿੰਡ ਕੰਨਲਾਂ ਵਾਲੇ ਝੁੱਗੇ ਪਹੁੰਚੇ ਹੋ, ਕੀ ਕਹੋਗੇ ਸਰ?
ਆ ਦੇਖੋ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਵਿੱਢੀ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਰਹੇ ਹਾਂ ਔਰ ਉਸੇ ਚੀਜ਼ ਦਾ ਇਹ ਫਲ ਹੈ ਵੀ ਜਿਹੜਾ ਕੰਨਲਾਂ ਵਾਲੇ ਝੁੱਗੇ ਪੰਚਾਇਤ ਆ ਜਿਹੜੀ ਜਾਗਰੂਕ ਹੋਈ ਆ ਔਰ ਨਾਲ ਹੀ ਉਹਨਾਂ ਨੇ ਪਿੰਡ ਵਾਸੀਆਂ ਨੂੰ ਵੀ ਜਾਗਰੂਕ ਕੀਤਾ। ਮੈਂ ਇਹ ਗੱਲ ਮੰਨਦਾ ਵੀ ਇਹ ਸਾਡੀ ਮਿਹਨਤ ਦਾ, ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਦਾ ਜਿਹੜਾ ਇਹ ਮਿਹਨਤ ਆ, ਜਿਨ੍ਹਾਂ ਨੇ ਸਾਡੀਆਂ ਜਿਹੜੀਆਂ ਖਬਰਾਂ ਨੇ ਜਾਂ ਸਾਡੇ ਵਿਚਾਰ ਨੇ ਲੋਕਾਂ ਤੱਕ ਪਹੁੰਚਾਏ ਨੇ, ਜਿਸ ਕਾਰਨ ਹੀ ਇਹ ਲੋਕ ਜਿਹੜੇ ਜਾਗਰੂਕ ਹੋਏ ਨੇ, ਸੁਹਿਰਦ ਹੋਏ ਨੇ ਔਰ ਸਾਡਾ ਇਹ ਸਾਥ ਦੇਣ ਲਈ ਤਿਆਰ ਨੇ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਇੱਕ ਵਧੀਆ ਸੂਬਾ ਬਣਾਇਆ ਜਾ ਸਕੇ। ਉਸੇ ਤਹਿਤ ਹੀ ਅੱਜ ਪੰਚਾਇਤ ਨੇ ਜਿਹੜਾ ਪਿੰਡ ਕੰਨਲਾਂ ਵਾਲੇ ਝੁੱਗੇ ਸਮਾਗਮ ਕੀਤਾ ਔਰ ਬਹੁਤ ਹੀ ਵਧੀਆ ਔਰ ਸਫਲ ਕਾਮਯਾਬ ਅਸੀਂ ਇਹਦੇ ਵਿੱਚ ਹੋਏ ਹਾਂ।
ਜਿਸ ਤਰ੍ਹਾਂ ਸਾਡੀ ਨੌਜਵਾਨ ਪੀੜ੍ਹੀ ਖੇਡਾਂ ਨੂੰ ਛੱਡ ਕੇ ਨਸ਼ੇ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਹੈ?
ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਹੜਾ ਸਰਕਾਰ ਵੱਲੋਂ ਜਿਹੜੀ ਖੇਡਾਂ ਦੀ ਸਮੱਗਰੀ ਆ ਉਹ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਆ। ਆਮ ਕ੍ਰਿਕਟ ਦੀਆਂ ਕਿੱਟਾਂ ਨੇ, ਕੋਈ ਫੁੱਟਬਾਲ ਨੇ ਜਾਂ ਕੋਈ ਹੋਰ ਜਿਹੜਾ ਸਪੋਰਟਸ ਦਾ ਸਮਾਨ ਆ, ਉਹ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ ਤਾਂ ਜੋ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਪਰ ਮੈਂ ਆਪਦੇ ਵੱਲੋਂ ਬੇਨਤੀ ਕਰਦਾ, ਜੇ ਕੋਈ ਨੌਜਵਾਨ ਬੱਚੇ ਕਿਸੇ ਤਰੀਕੇ ਦੀ ਕੋਈ ਕਿੱਟ ਜਾਂ ਕੋਈ ਹੋਰ ਸਮੱਗਰੀ ਚਾਹੁੰਦੇ ਨੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਕਰ ਸਕਦੇ ਆ। ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰ ਸਕਦਾ, ਜਾਂ ਜੇ ਮੇਰੀ ਪਹੁੰਚ ਵਿੱਚ ਹੋਇਆ ਤਾਂ ਮੈਂ ਖੁਦ ਹੀ ਪਾਕਟ ਵਿੱਚੋਂ, ਖੁਦ ਦੇ ਆਮਦਨੀ ਵਿੱਚੋਂ ਮੈਂ ਉਹ ਜਿਹੜੀ ਕਿੱਟ ਆ ਉਹ ਦੇਣ ਲਈ ਤਿਆਰ ਹਾਂ।